ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Mini Panjab ਦੇ ਉੱਤੇ। ਹਾਜ਼ਰ ਹੋਏ ਹਾਂ 11-21 ਬਾਸਮਤੀ ਝੋਨੇ ਦੇ ਤਾਜ਼ਾ ਰੇਟ ਲੈ ਕੇ। ਫਤਿਹਗੜ੍ਹ ਚੂੜੀਆਂ ਮੰਡੀ ਦੀ ਗੱਲ ਕਰਦੇ ਹਾਂ, ਜਿੱਥੇ 11-21 ਦਾ ਰੇਟ 4370 ਰੁਪਏ ਰਿਹਾ ਹੱਥ ਝਾੜ ਦਾ, 17-18 ਦਾ ਰੇਟ ਹੱਥ ਝਾੜ ਦਾ 3960 ਰੁਪਏ ਰਿਹਾ। ਸਮਾਣਾ ਮੰਡੀ ਦੀ ਗੱਲ ਕਰਦੇ ਹਾਂ, ਜਿੱਥੇ 11-21 ਦਾ ਰੇਟ 3820 ਰੁਪਏ ਰਿਹਾ, 17-18 ਦਾ ਰੇਟ 3500 ਤੋਂ ਲੈ ਕੇ 3700 ਰੁਪਈਆ ਰਿਹਾ। 1509 ਦਾ ਰੇਟ 3240 ਰੁਪਏ ਰਿਹਾ। 1401 ਦਾ ਰੇਟ 2800 ਤੋਂ ਲੈ ਕੇ 3400 ਰੁਪਏ ਤੈਅ ਕੀਤਾ ਗਿਆ। ਫਤਿਹਾਬਾਦ ਮੰਡੀ ਦੇ ਵਿੱਚ ਗੱਲ ਕਰਦੇ ਹਾਂ ਕਿਸਾਨ ਵੀਰੋ, 11-21 ਦਾ ਰੇਟ 4000 ਤੋਂ ਲੈ ਕੇ 4125 ਰੁਪਏ ਤੱਕ ਰਿਹਾ। 17-18 ਦਾ ਰੇਟ 3700 ਰੁਪਏ ਰਿਹਾ। 1885 ਦਾ ਰੇਟ 3800 ਰੁਪਏ ਰਿਹਾ। 1509 ਦਾ ਰੇਟ ਜਿੱਥੇ 3100 ਰੁਪਈਆ ਤੈਅ ਕੀਤਾ ਗਿਆ। 1401 ਦਾ ਰੇਟ 3470 ਰੁਪਏ ਰਿਹਾ। PV1 ਦਾ ਰੇਟ 3190 ਰੁਪਏ ਰਿਹਾ। ਨਾਭਾ ਮੰਡੀ ਦੇ ਵਿੱਚ 11-21 ਦਾ ਰੇਟ 3600 ਤੋਂ ਲੈ ਕੇ 4300 ਰੁਪਏ ਰਿਹਾ। 17-18 ਦਾ ਰੇਟ ਜਿੱਥੇ 3200 ਤੋਂ ਲੈ ਕੇ 3700 ਰੁਪਏ ਰਿਹਾ। 1692 ਦਾ ਰੇਟ 2700 ਤੋਂ ਲੈ ਕੇ 3300 ਰੁਪਏ ਰਿਹਾ। 1847 ਦਾ ਰੇਟ 2700 ਤੋਂ ਲੈ ਕੇ 3000 ਰੁਪਏ ਰਿਹਾ। PV7 ਦਾ ਰੇਟ 3150 ਰੁਪਏ ਰਿਹਾ। 1401 ਦਾ ਰੇਟ 2800 ਤੋਂ ਲੈ ਕੇ 3450 ਰੁਪਏ ਰਿਹਾ। ਅੰਬਾਲਾ ਮੰਡੀ ਦੇ ਵਿੱਚ 11-21 ਦਾ ਰੇਟ 4300 ਰੁਪਏ ਰਿਹਾ। 17-18 ਦਾ ਰੇਟ 3851 ਰੁਪਏ ਰਿਹਾ। 1885 ਦਾ ਰੇਟ 4000 ਰੁਪਏ ਰਿਹਾ। ਬਾਸਮਤੀ 30 ਨੰਬਰ 5660 ਰੁਪਏ ਰੇਟ ਰਿਹਾ। ਸੋਨੀਪਤ ਮੰਡੀ ਦੇ ਵਿੱਚ ਕਿਸਾਨ ਵੀਰੋ 11-21 ਦਾ ਰੇਟ 4300 ਰੁਪਏ ਰਿਹਾ। 17-18 ਦਾ ਰੇਟ 3800 ਰੁਪਏ ਰਿਹਾ। 1509 ਦਾ ਰੇਟ 3190 ਰੁਪਏ ਰਿਹਾ। ਸੰਗਰੂਰ ਮੰਡੀ ਦੇ ਵਿੱਚ 11-21 ਦਾ ਰੇਟ 3500 ਤੋਂ ਲੈ ਕੇ 4000 ਰੁਪਏ ਰਿਹਾ। 17-18 ਦਾ ਰੇਟ 3200 ਤੋਂ ਲੈ ਕੇ 3770 ਰੁਪਏ ਰਿਹਾ। 1509 ਦਾ ਰੇਟ 3400 ਰੁਪਏ ਰਿਹਾ। 1847 ਦਾ ਰੇਟ 2900 ਰੁਪਏ ਰਿਹਾ। 1401 ਦਾ ਰੇਟ 3000 ਤੋਂ ਲੈ ਕੇ 3450 ਰੁਪਏ ਰਿਹਾ। ਟੋਹਾਣਾ ਮੰਡੀ ਦੇ ਵਿੱਚ 11-21 ਰੇਟ 3800 ਤੋਂ ਲੈ ਕੇ 4225 ਰੁਪਏ ਰਿਹਾ। 17-18 ਦਾ ਰੇਟ 3550 ਰੁਪਏ ਰਿਹਾ। 1509 ਦਾ ਰੇਟ 3320 ਰੁਪਏ ਰਿਹਾ। 1401 ਦਾ ਰੇਟ 3510 ਰੁਪਏ ਰਿਹਾ। ਮਾਨਸਾ ਮੰਡੀ ਦੇ ਵਿੱਚ 17-18 ਦਾ ਰੇਟ 3450 ਰੁਪਏ ਰਿਹਾ। 1509 ਦਾ ਰੇਟ 3200 ਰੁਪਏ ਰਿਹਾ। 1847 ਦਾ ਰੇਟ 2950 ਰੁਪਏ ਰਿਹਾ। 1401 ਦਾ ਰੇਟ 3460 ਰੁਪਏ ਰਿਹਾ। ਸਰਸਾ ਮੰਡੀ ਦੇ ਵਿੱਚ 1847 ਦਾ ਰੇਟ 2870 ਰੁਪਏ ਰਿਹਾ। 1401 ਦਾ ਰੇਟ 3450 ਰੁਪਏ ਰਿਹਾ। PV1 ਦਾ ਰੇਟ 2990 ਰੁਪਏ ਰਿਹਾ।
ਬਟਾਲਾ ਮੰਡੀ ਦੇ ਵਿੱਚ 11-21 ਦਾ ਰੇਟ 4420 ਰੁਪਏ ਰਿਹਾ ਤੇ 17-18 ਦਾ ਰੇਟ 3990 ਰੁਪਏ ਰਿਹਾ। 1509 ਦਾ ਰੇਟ 3100 ਰੁਪਏ ਰਿਹਾ। 1847 ਦਾ ਰੇਟ 3000 ਰੁਪਏ ਰਿਹਾ। ਗੋਨਿਆਣਾ ਮੰਡੀ ਦੇ ਵਿੱਚ 17-18 ਦਾ ਰੇਟ 3200 ਤੋਂ ਲੈ ਕੇ 3500 ਰੁਪਏ ਰਿਹਾ। 1885 ਦਾ ਰੇਟ 3400 ਤੋਂ ਲੈ ਕੇ 3600 ਰੁਪਏ ਰਿਹਾ। 1509 ਦਾ ਰੇਟ 3000 ਰੁਪਏ ਰਿਹਾ। 1401 ਦਾ ਰੇਟ 3350 ਰੁਪਏ ਰਿਹਾ। ਇਹ ਤੀ ਕਿਸਾਨ ਵੱਖ-ਵੱਖ ਮੰਡੀਆਂ ਦੀ ਜਾਣਕਾਰੀ। ਆਪਣੇ ਚੈਨਲ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।